ਦੇਖੋ, ਕਲਕੱਤਾ 'ਚ ਬੰਗਾਲੀ ਜਿਹੜੇ ਹੁੰਦੇ ਨੇ, ਆਪਣੇ ਕਲਚਰ ਨੂੰ ਬੜਾ ਪਿਆਰ ਕਰਦੇ ਨੇ। ਜੀ। ਤੁਸੀਂ ਜੇ ਉਹਨਾਂ ਦੇ ਕਲਚਰ ਨੂੰ ਅਡਾਪਟ ਨਹੀਂ ਕਰਦੇ, ਉਹ ਤੁਹਾਨੂੰ ਅਡਾਪਟ ਨਹੀਂ ਕਰਦੇ।
ਅੱਛਾ, ਠੀਕ ਹੈ।
ਚਾਹੇ ਤੁਸੀਂ ਕਿਸੇ ਵੀ ਧਰਮ ਦੇ ਹੋ।
ਠੀਕ ਹੈ।
ਸਿੱਖ ਕੀ ਕਰਦੇ ਨੇ, ਜੇ ਤੁਹਾਡੇ ਕਲਚਰ ਨੂੰ ਨਹੀਂ ਅਡਾਪਟ ਕਰ ਰਿਹਾ, ਤੁਸੀਂ ਉਹਨੂੰ ਵੀ ਅਡਾਪਟ ਕਰ ਰਹੇ ਹੋ। ਹਾਂ। ਤੇ ਬੰਗਾਲ 'ਚ ਜੇ ਕੋਈ ਪੋਲੀਟੀਕਲ ਪਾਰਟੀ ਵੀ ਹੋਵੇ ਤੇ ਉਸ ਦਿਨ ਚੱਕਾ ਜਾਮ ਹੋ ਜਾਂਦਾ ਹੈ।
ਠੀਕ ਹੈ ਜੀ।
ਸਭ ਕੁਝ ਬੰਦ ਹੋ ਜਾਂਦਾ ਹੈ। ਆਪਣੀ ਤਿਆਰੀ ਜੋ ਉਹਨਾਂ ਨੇ ਕਰਨਾ ਹੁੰਦਾ ਹੈ, ਆਪਣੇ ਤਰੀਕੇ ਨਾਲ ਕਰ ਲੈਂਦੇ ਨੇ ਇੱਕ ਮਿਲ ਕੇ।
ਠੀਕ ਹੈ ਜੀ।
ਲੇਕਿਨ ਅੱਜ ਅਸੀਂ ਪੰਜਾਬ 'ਚ ਫੇਲੀਅਰ ਹੈਗੇ ਹਾਂ ਆਪਣੇ ਇੰਨੇ ਵੱਡੇ ਗੁਰੂ ਦੀ ਸ਼ਹਾਦਤ ਨੂੰ ਲੈ ਕੇ, ਕਿ ਮੈਂ ਦੇਖ ਰਿਹਾ ਕਿ 20-25 ਗੱਡੀਆਂ ਹੈਗੀਆਂ ਸਿਰਫ ਰੈਲੀ ਦੇ ਵਿੱਚ, ਜਦਕਿ ਅੱਜ ਪੰਜਾਬ ਦੇ ਵਿੱਚ ਪੂਰਾ ਚੱਕਾ ਜਾਮ ਹੋਣਾ ਚਾਹੀਦਾ, ਪੱਤਾ ਪੱਤਾ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਹੋਣਾ ਚਾਹੀਦਾ ਸੀ।
ਭਗਤ ਜੈਦੇਵ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹ ਬੰਗਾਲੀ ਨੇ?
ਹਾਂਜੀ। ਬੰਗਾਲੀ ਸੀ। ਬੰਗਾਲੀ ਬਹੁਤ ਰਿਸਪੈਕਟ ਕਰਦੇ ਆ ਸਿੱਖਾਂ ਦੀ। ਇੱਕ ਰਵਿੰਦਰਨਾਥ ਟੈਗੋਰ ਦੀ ਗੱਲ ਮੈਨੂੰ ਯਾਦ ਆਉਂਦੀ ਹੈ ਕਿ ਜਦੋਂ ਪਹਿਲੀ ਵਾਰ ਹਰਮੰਦਰ ਦਰਬਾਰ ਸਾਹਿਬ ਗਏ
ਜੀ,
ਤੇ ਉਹ ਇੰਨਾ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਉਸ ਦਿਨ ਤੋਂ ਕਸਮ ਖਾ ਲਈ ਕਿ ਮੈਂ ਕੇਸ ਨਹੀਂ ਕੱਟਾਂਗਾ। ਬੰਗਾਲੀ ਦਰਸ਼ਕਾਂ ਨੂੰ ਵੀ ਬੰਗਲਾ 'ਚ ਇੱਕ ਗੱਲ ਕਹਿਣਾ ਚਾਹੁੰਦਾ ਕਿ আমার প্রিয় বন্ধুরা, বন্ধুজন।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ, ਜਿਵੇਂ ਤੁਸੀਂ ਵੇਖ ਰਹੇ ਹੋ, ਮੈਂ ਇਸ ਵਕਤ ਕਾਰ ਦੇ ਵਿੱਚ ਮੌਜੂਦ ਹਾਂ ਔਰ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ ਨਜ਼ਰ ਆ ਰਹੀ ਹੈ। ਨਵੀਂ ਗੱਲ ਇਹ ਕਰਨ ਲੱਗੇ ਹਾਂ, ਮੇਰੇ ਨਾਲ ਇਸ ਵਕਤ ਸਰਦਾਰ ਮਨਜੋਤ ਸਿੰਘ ਜੀ ਮੌਜੂਦ ਨੇ, ਕਲਕੱਤੇ ਤੋਂ ਨੇ, ਸਰਦਾਰ ਕੁਲਵੰਤ ਸਿੰਘ ਜੀ ਮੌਜੂਦ ਨੇ, ਜਿਹੜੇ ਮਹਾਰਾਸ਼ਟਰਾ ਤੋਂ ਨੇ। ਤਾਂ ਗੱਲਬਾਤ ਅਸੀਂ ਕਰ ਰਹੇ ਸੀਗੇ, ਸਰਦਾਰ ਮਨਜੋਤ ਸਿੰਘ ਜੀ ਕਿਉਂਕਿ ਕਲਕੱਤੇ ਤੋਂ ਨੇ ਤੇ ਬਿਜ਼ਨਸਮੈਨ ਨੇ, ਅੱਜ ਪਹੁੰਚੇ ਹੋਏ ਆ ਵੀ ਗੁਰੂ ਦੀ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣੀ ਹੈ। ਸਰ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬੜੀ ਪ੍ਰਸੰਨਤਾ ਹੋ ਰਹੀ ਹੈ ਕਿ ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰਪੁਰਬ 'ਚ ਸ਼ਾਮਲ ਹੋਏ ਨੇ ਔਰ ਸਾਨੂੰ ਬਹੁਤ ਹੀ ਫਖਰ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਉਹਨਾਂ ਦੇ ਬੱਚੇ ਹਾਂ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਆਪਣੀ ਪੂਰਾ ਪਰਿਵਾਰ ਨਿਛਾਵਰ ਕਰ ਦਿੱਤਾ।
ਸਰ, ਤੁਸੀਂ ਕਲਕੱਤੇ ਤੋਂ, ਕਲਕੱਤੇ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ?
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਹੈ, ਕਿਉਂਕਿ ਉਹ ਹੋਈ ਸੀਗੀ ਤਿਲਕ ਜੰਜੂ ਦੀ ਰਾਖੀ ਦੇ ਖਾਤਰ, ਹਿੰਦੂ ਧਰਮ ਦੀ ਰਾਖੀ ਦੇ ਖਾਤਰ। ਜੇ ਉਸ ਵਕਤ ਭੀੜ ਪੈਂਦੀ ਮੁਸਲਮਾਨਾਂ ਦੇ ਉੱਤੇ ਤਾਂ ਖੈਰ ਉਹਨਾਂ ਨੇ ਮੁਸਲਮਾਨਾਂ ਦੇ ਲਈ ਵੀ ਆਪਣੀ ਸ਼ਹਾਦਤ ਦੇ ਦੇਣੀ ਸੀਗੀ, ਮਨੁੱਖਤਾ ਦੀ ਖਾਤਰ ਉਹਨਾਂ ਨੇ ਦਿੱਤੀ ਹੈ। ਤਾਂ ਕਲਕੱਤੇ ਦੇ ਵਿੱਚ ਤੁਹਾਡਾ ਜਿਹੜਾ ਬਿਜ਼ਨਸ ਹੈ ਸਾਰਾ ਤੁਸੀਂ ਵੇਖਦੇ ਹੋ, ਤੇ ਉਹ ਕਿਸ ਤਰੀਕੇ ਦਾ ਮਾਹੌਲ ਹੈ ਜੀ ਕਲਕੱਤੇ ਦੇ ਵਿੱਚ?
ਕਲਕੱਤੇ ਬਹੁਤ ਹੀ ਅੱਛਾ ਸ਼ਹਿਰ ਹੈ ਔਰ ਉੱਥੇ ਦੇ ਲੋਕ ਵੀ ਬਹੁਤ ਅੱਛੇ ਨੇ ਔਰ ਬਹੁਤ ਹੀ ਗੁਰੂ ਘਰਾਂ ਨੂੰ ਮੰਨਦੇ ਨੇ ਔਰ ਬੜੀ ਇੱਜ਼ਤ ਕਰਦੇ ਨੇ। ਉਹਨਾਂ ਦਾ ਜੇ ਅਸੀਂ ਅੱਜ ਤੁਲਨਾ ਕਰੀਏ ਪੰਜਾਬ ਦੀ, ਤੇ ਬੰਗਾਲ 'ਚ ਜੇ ਕੋਈ ਪੋਲੀਟੀਕਲ ਪਾਰਟੀ ਵੀ ਹੋਵੇ ਤੇ ਉਸ ਦਿਨ ਚੱਕਾ ਜਾਮ ਹੋ ਜਾਂਦਾ ਹੈ।
ਠੀਕ ਹੈ ਜੀ।
ਸਭ ਕੁਝ ਬੰਦ ਹੋ ਜਾਂਦਾ ਹੈ। ਆਪਣੀ ਤਿਆਰੀ ਜੋ ਉਹਨਾਂ ਨੇ ਕਰਨਾ ਹੁੰਦਾ ਹੈ, ਆਪਣੇ ਤਰੀਕੇ ਨਾਲ ਕਰ ਲੈਂਦੇ ਨੇ ਇੱਕ ਮਿਲ ਕੇ।
ਠੀਕ ਹੈ ਜੀ।
ਲੇਕਿਨ ਅੱਜ ਅਸੀਂ ਪੰਜਾਬ 'ਚ ਫੇਲੀਅਰ ਹੈਗੇ ਹਾਂ ਆਪਣੇ ਇੰਨੇ ਵੱਡੇ ਗੁਰੂ ਦੀ ਸ਼ਹਾਦਤ ਨੂੰ ਲੈ ਕੇ, ਕਿ ਮੈਂ ਦੇਖ ਰਿਹਾ ਕਿ 20-25 ਗੱਡੀਆਂ ਹੈਗੀਆਂ ਸਿਰਫ ਰੈਲੀ ਦੇ ਵਿੱਚ, ਜਦਕਿ ਅੱਜ ਪੰਜਾਬ ਦੇ ਵਿੱਚ ਪੂਰਾ ਚੱਕਾ ਜਾਮ ਹੋਣਾ ਚਾਹੀਦਾ, ਪੱਤਾ ਪੱਤਾ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਹੋਣਾ ਚਾਹੀਦਾ ਸੀ।
ਪੁਆਇੰਟ ਆਫ View ਹੈ ਤੁਹਾਡਾ ਵੀ ਜਿੰਨੀ ਵੱਡੀ ਇਹ ਸ਼ਹਾਦਤ ਹੈ, ਵੀ ਉਸ ਵੇਲੇ ਕਿਸ ਤਰੀਕੇ ਦਾ ਮਾਹੌਲ ਹੋਣਾ ਜਦੋਂ ਭਾਈ ਜੈਤਾ ਜੀ ਗਏ, ਕਿਸ ਤਰੀਕੇ ਦੇ ਸਰਕਮਸਟੈਂਸਸ ਹੋਣੇ, ਕਿਉਂਕਿ ਪੂਰੇ ਮੁਲਕ ਦਾ ਬਾਦਸ਼ਾਹ, ਉਹਦੀ ਸਭ ਤੋਂ ਹਾਈ ਸਿਕਿਉਰਿਟੀ, ਇੰਨੀ ਵੱਡੀ ਪਾਵਰ ਔਰ ਕਿੰਨੇ ਵੱਡਾ ਕਾਫਲਾ ਹੋਣਾ ਮੁਗਲਾਂ ਦਾ ਉਸ ਜਗ੍ਹਾ ਦੇ ਉੱਤੇ ਚਾਂਦਨੀ ਚੌਂਕ ਤੇ, ਔਰ ਕਿਵੇਂ ਭਾਈ ਜੈਤਾ ਜੀ ਉਹ ਸੀਸ ਚੁੱਕ ਕੇ ਲੈ ਕੇ ਆਉਂਦੇ ਆ ਔਰ ਕਿਵੇਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੋਲ ਪਹੁੰਚਦੇ ਆ, ਮਾਤਾ ਜੀ ਕੋਲ ਪਹੁੰਚਦਾ, ਉਹ ਸੀਸ ਪਹੁੰਚਦਾ ਦੇਖੋ, ਹਨਾ ਜੀ?
ਹਾਂਜੀ, ਮੇਰਾ point ਹਾਂਜੀ ਹਾਂਜੀ ਇੰਨੀ ਵੱਡੀ ਪਾਵਰ, ਹਾਂਜੀ ਹਾਂਜੀ ਹਾਂਜੀ, ਸੀਸ ਪਹੁੰਚਦਾ, ਸੀਸ ਪਹੁੰਚ।
ਤੇ ਤੁਸੀਂ ਸਿੰਘ ਸਾਹਿਬ ਇੱਕ ਹੋਰ ਗੱਲਬਾਤ ਦੱਸ ਰਹੇ ਸੀਗੇ ਵੀ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹ ਰਿਸੀਵ ਕਰਦੇ ਆ ਆਪਣੇ ਪਿਤਾ ਜੀ ਦਾ ਸੀਸ।
ਹਾਂਜੀ ਹਾਂਜੀ ਹਾਂਜੀ, ਇਹ ਮੈਂ ਆਪਣੇ ਆਪਣੇ ਪਿਤਾ ਜੀ ਤੋਂ, ਪਰਿਵਾਰ ਤੋਂ ਸੁਣਿਆ ਹੈ ਕਿ ਜਦ ਸ਼ੀਸ਼ ਲੈ ਕੇ ਜੈਤਾ ਜੀ ਜਦ ਜਾਂਦੇ ਨੇ ਮਾਤਾ ਜੀ ਕੋਲ, ਤੇ ਜਿਵੇਂ ਹੀ ਕੱਪੜਾ ਹਟਾਉਂਦੇ ਨੇ ਤੇ ਉਹ ਅੱਖਾਂ ਨੇਤਰ ਖੋਲ ਕੇ ਦਰਸ਼ਨ ਦਿੰਦੇ ਨੇ।
ਠੀਕ ਹੈ ਜੀ, ਉਹਨਾਂ ਦਾ ਸੀਸ ਜਿਹੜਾ ਅੱਖਾਂ ਖੋਲਦਾ।
ਹਾਂਜੀ, ਖੋਲ ਕੇ।
ਅੱਛਾ ਜੀ।
ਤੇ
ਇਸ ਦੇਸ਼ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਹੈ, ਜਿਹੜਾ ਰੁਤਬਾ ਹੈ, ਕਿ ਸਰਕਾਰਾਂ ਨੂੰ ਨਹੀਂ ਇਹ ਚੀਜ਼ਾਂ ਮਨਾਉਣੀਆਂ ਚਾਹੀਦੀਆਂ ਵੱਡੇ ਲੈਵਲ ਦੇ ਉੱਤੇ?
ਇਹ ਸਿਰਫ ਸ਼ਹਾਦਤ ਦਾ ਨਤੀਜਾ ਹੈ। ਅੱਜ ਜੇ ਸ਼ਹਾਦਤ ਨਾ ਹੋਈ ਹੁੰਦੀ ਤੇ ਇਹ ਇਹ ਰੂਪ ਵੀ ਨਾ ਹੁੰਦਾ।
ਇਸ ਦੇਸ਼ ਦਾ ਇਹ ਰੂਪ ਵੀ ਨਾ ਹੁੰਦਾ। ਹਾਂ ਸਰ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਲਕੱਤੇ ਤੋਂ ਤੁਹਾਡਾ ਬੈਕਗ੍ਰਾਉਂਡ ਹੈਗਾ, ਤੁਹਾਡੀ ਫੈਮਿਲੀ ਸਾਰੀ ਉੱਥੇ ਹੀ ਸੀ, ਤੁਸੀਂ ਪਲੇ ਬੜੇ ਉੱਥੇ ਹੀ ਹੋ ਜੀ?
ਹਾਂਜੀ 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 ਹਾਂਜੀ
ਤੇ ਜਿਹੜੀ ਲੈਂਗੁਏਜ ਬੰਗਾਲੀ ਆਲੇ ਦੁਆਲੇ ਵੀ ਸਾਰੀ ਬੰਗਾਲੀ ਚੱਲਦੀ ਹੈ।
ਹਾਂਜੀ ਹਾਂਜੀ, ਮੈਨੂੰ ਪੂਰੀ ਬੰਗਾਲਾ ਲੈਂਗੁਏਜ ਆਉਂਦੀ ਹੈ।
ਅੱਛਾ ਜੀ।
ਹਾਂਜੀ
ਤੇ ਤੁਸੀਂ ਕਿੱਦਾਂ ਫਿਰ ਇਹ ਜਿਹੜਾ ਮਾਹੌਲ ਸੀ, ਇਹ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਪਿਤਾ ਜੀ, ਤੁਹਾਡੇ ਮਾਤਾ ਜੀ, ਇਹ ਤੁਹਾਨੂੰ ਜੋੜ ਕੇ ਰੱਖਦੇ ਸੀ?
ਹਾਂਜੀ ਹਾਂਜੀ, ਉਹ ਬਚਪਨ 'ਚ ਜਿਹੜੀ ਅਸੀਂ ਇਤਿਹਾਸ ਪੜ੍ਹਿਆ ਸੀ, ਉਹ ਸਾਡਾ ਇਤਿਹਾਸ ਜਿਹੜਾ ਉਹ ਬਹੁਤ ਹੀ ਕੰਮ ਆਇਆ।
ਅੱਛਾ ਜੀ। ਹੂੰ। ਹਾਂ,
ਅੱਗੇ ਮੈਂ ਚਾਹਾਂਗਾ ਕਿ ਬੱਚਿਆਂ ਨੂੰ ਵੀ ਇਤਿਹਾਸ ਪੜ੍ਹਾਇਆ ਜਾਏ ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ।
ਠੀਕ ਹੈ। ਮੈਂ ਸੁਣਿਆ ਵੀ ਤੁਸੀਂ ਹੁਣ ਬਿਜ਼ਨਸ ਇੱਥੇ ਵੀ ਪੰਜਾਬ ਦੇ ਵਿੱਚ ਵੀ ਸੈਟਅਪ ਕੀਤਾ।
ਹਾਂਜੀ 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 ਸਰ।
ਸਰ, ਪੰਜਾਬ ਦੇ ਵਿੱਚ ਤੁਸੀਂ ਕਿੱਦਾਂ ਵੇਖਦੇ ਹੋ ਵੀ ਬਿਜ਼ਨਸ ਕਰਨਾ ਸੌਖਾ ਹੈ ਕੋਲਕਾਤਾ ਨਾਲੋਂ ਜਾਂ ਕਿੱਦਾਂ?
ਨਹੀਂ, ਸੌਖਾ ਤਾਂ ਦੇਖੋ, ਮਿਹਨਤ ਤਾਂ ਤੁਹਾਨੂੰ ਹੀ ਕਰਨੀ ਹੈ, ਚਾਹੇ ਕੋਈ ਵੀ ਜਗ੍ਹਾ ਕੋਈ ਵੀ ਹੋਵੇ, ਮਿਹਨਤ ਤਾਂ ਹੱਲ ਨਹੀਂ ਹੈ।
ਹਾਂ, ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਮਿਹਨਤ ਤੋਂ ਬਿਨਾਂ ਤਾਂ ਹੱਲ ਨਹੀਂ। ਠੀਕ ਹੈ।
ਇੱਕ ਟੀਮ ਵਰਕ ਹੁੰਦਾ, ਇੱਕ ਟੀਮ ਵਰਕ ਹੁੰਦਾ, ਇੱਕ ਸਿਸਟਮ ਹੁੰਦਾ ਕੰਮ ਕਰਨ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਅਸੀਂ ਉਸ ਟੀਮ ਵਰਕ ਨੂੰ ਔਰ ਉਸ ਸਿਸਟਮ ਨੂੰ ਜੇ ਅਸੀਂ ਅਡੋਪਟ ਕਰ ਸਕਦੇ ਹਾਂ ਔਰ ਉਹਨੂੰ ਅਸੀਂ ਕਰ ਸਕਦੇ ਹਾਂ ਤਾਂ ਬਿਜ਼ਨਸ ਕਰਨਾ ਸੌਖਾ ਹੈ,
ਹਾਂ, ਠੀਕ ਹੈ ਜੀ। ਜੇ ਨਹੀਂ ਫਿਰ ਬੜਾ ਔਖਾ ਹੈ।
ਨਹੀਂ ਫਿਰ ਔਖਾ ਹੈ।
ਠੀਕ ਹੈ।
ਮੇਨ ਹੈ ਇੱਕ ਟੀਮ ਬਣਾਉਣਾ।
ਠੀਕ ਹੈ ਜੀ।
ਇਸੇ ਤਰ੍ਹਾਂ ਸਾਡੇ ਵੀ ਆਪਣਾ ਧਾਰਮਿਕ ਫੰਕਸ਼ਨ ਕਰਨ ਵਾਸਤੇ ਇੱਕ ਟੀਮ ਬਣਾਉਣੀ ਚਾਹੀਦੀ। ਇਹ ਪਾਵਰ ਜਿਹੜੀ ਹੈ, ਜਿਹੜੀ power to celebrate your festival, ਇਹ ਤੁਹਾਨੂੰ ਆਪਣੇ ਆਪ ਹੀ ਕ੍ਰੀਏਟ ਕਰਨੀ ਪਏਗੀ।
ਠੀਕ ਹੈ ਜੀ।
ਇਹ ਤੁਹਾਨੂੰ ਕੋਈ ਕ੍ਰੀਏਟ ਕਰਕੇ ਨਹੀਂ ਦੇਗਾ, ਇਹ ਪਾਵਰ ਤੁਹਾਨੂੰ ਖੁਦ ਕ੍ਰੀਏਟ ਕਰਨੀ ਪਏਗੀ।
ਠੀਕ ਹੈ ਜੀ।
ਔਰ ਜਦ ਤੁਹਾਡੇ ਕੋਲ ਪਾਵਰ ਆ ਜਾਏਗੀ ਤਾਂ then you are the decision maker.
ਤੁਹਾਨੂੰ ਲੱਗਦਾ ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਵੀ ਸਿੱਖ ਜਿਹੜੇ ਨੇ ਉਹ ਪ੍ਰੋਪਰ ਆਰਗੇਨਾਈਜ਼ ਨਹੀਂ ਨੇ?
ਨਹੀਂ, ਇੱਕ ਵਰਡ ਹੈ ਨਾ, ਸਾਨੂੰ ਕੀ,
ਠੀਕ ਹੈ। ਠੀਕ ਹੈ ਜੀ।
ਇਹ ਫੁੱਲ ਸਟਾਪ ਹੋ, ਇਹ ਫੁੱਲ ਸਟਾਪ ਹੈ।
ਠੀਕ ਹੈ।
ਦੇਖੋ, ਕਲਕੱਤਾ 'ਚ ਬੰਗਾਲੀ ਜਿਹੜੇ ਹੁੰਦੇ ਨੇ, ਆਪਣੇ ਕਲਚਰ ਨੂੰ ਬੜਾ ਪਿਆਰ ਕਰਦੇ ਨੇ।
ਜੀ।
ਤੁਸੀਂ ਜੇ ਉਹਨਾਂ ਦੇ ਕਲਚਰ ਨੂੰ ਅਡਾਪਟ ਨਹੀਂ ਕਰਦੇ, ਉਹ ਤੁਹਾਨੂੰ ਅਡਾਪਟ ਨਹੀਂ ਕਰਦੇ।
ਅੱਛਾ, ਠੀਕ ਹੈ।
ਚਾਹੇ ਤੁਸੀਂ ਕਿਸੇ ਵੀ ਧਰਮ ਦੇ ਹੋ।
ਠੀਕ ਹੈ।
ਸਿੱਖ ਕੀ ਕਰਦੇ ਨੇ, ਜੇ ਤੁਹਾਡੇ ਕਲਚਰ ਨੂੰ ਨਹੀਂ ਅਡਾਪਟ ਕਰ ਰਿਹਾ, ਤੁਸੀਂ ਉਹਨੂੰ ਵੀ ਅਡਾਪਟ ਕਰ ਰਹੇ ਹੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ।
This thing should be to understand.
ਠੀਕ ਹੈ, ਮਤਲਬ ਕਿ ਨਫ਼ਰਤ ਨਹੀਂ ਕਰਨੀ ਕਿਸੇ ਨਾਲ, ਲੇਕਿਨ ਫਿਰ ਵੀ ਜੇ ਕਲਚਰ ਅਡਾਪਟ ਕਰਨਾ।
ਨਹੀਂ, ਨਹੀਂ। ਕਿਸੇ ਦੇ ਕਲਚਰ ਨੂੰ ਅਡਾਪਟ ਕਰਨਾ।
ਇਹ ਤੁਸੀਂ ਬੜੀ ਗਹਿਰੀ ਗੱਲ ਬੋਲੀ। ਵੈਸੇ ਅਸੀਂ ਵੇਖ ਰਹੇ ਹਾਂ ਜੀ, ਮੋਹਾਲੀ ਵੇਖ ਲਓ, ਕਿਤੇ ਵੇਖ ਲਓ, ਚੰਡੀਗੜ੍ਹ ਦੇ ਆਲੇ ਦੁਆਲੇ ਜਿੰਨਾ ਵੀ ਏਰੀਆ ਹੈਗਾ, ਉੱਥੇ ਜਿਹੜੀ ਤੁਸੀਂ ਗੱਲ ਬੋਲੀ ਹੈ, ਅਸੀਂ ਨੋਟ ਕਰ ਰਹੇ ਹਾਂ ਖੁਦ।
ਹਾਂਜੀ ਹਾਂਜੀ
ਉਹ ਜਿਹੜਾ ਕਲਚਰ ਹੈ, ਉਹ ਖਤਮ ਹੋ ਰਿਹਾ ਹੈ।
ਹਾਂਜੀ, ਕਲਚਰ ਖਤਮ ਹੋ ਰਿਹਾ।
ਔਰ ਇਹ ਬੰਗਾਲੀ ਇਦਾਂ ਨਹੀਂ ਹੋਣ ਦਿੰਦੇ।
ਨਹੀਂ, ਇਹ ਹੋਣ ਨਹੀਂ ਦਿੰਦੇ।
ਵੀ ਜਿਹੜਾ ਮਰਜ਼ੀ, ਭਾਵੇਂ ਜਿੱਥੋਂ ਮਰਜ਼ੀ ਕੋਈ ਆ ਜਾਏ, ਪਰ ਕਲਚਰ ਜਿਹੜਾ ਬੰਗਾਲੀ ਰਹੇਗਾ।
ਹਾਂ, ਕਲਚਰ।
ਸਰ, ਥੋੜਾ ਜਿਹਾ ਮੈਂ ਚਾਹੁੰਦਾ ਵੀ ਥੋੜਾ ਜਿਹਾ ਫਿਰ ਵੀ ਬੰਗਾਲੀ ਦੇ ਵਿੱਚ ਤੁਸੀਂ ਬੋਲ ਕੇ ਦਿਖਾਓ, ਤਾਂ ਕਿ ਲੋਕਾਂ ਨੂੰ ਵੀ, ਇਹ ਜਿਹੜੇ ਵਿਊਅਰ ਨੇ, ਚੰਗਾ ਲੱਗੇਗਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਤਸਵੀਰ ਸਾਹਮਣੇ ਲੱਗੀ ਹੋਈ ਹੈ। ਤੇ ਜੇ ਦੱਸਣਾ ਹੋਵੇ ਜੀ ਬੰਗਾਲੀ ਦੇ ਵਿੱਚ ਥੋੜਾ ਜਿਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ। ਮੈਂ ਇੱਕ ਵਾਰੀ ਤਸਵੀਰ ਤੇ ਫੋਕਸ ਵੀ ਕਰਦਾ। ਔਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਾਰੇ ਕਿਹਾ ਜਾਂਦਾ ਵੀ ਬਾਂਹ ਜਿਨ੍ਹਾਂ ਕੀ ਪਕੜੀਐ ਸਿਰ ਦੀਜੈ, ਬਾਂਹ ਨਾ ਛੋਡੀਐ। ਇੱਕ ਵਾਰੀ ਜਿਹਦੀ ਬਾਂਹ ਫੜ ਲੈਂਦੇ ਆ।
ਮੈਂ ਬੰਗਾਲੀ ਦਰਸ਼ਕਾਂ ਨੂੰ ਵੀ ਬੰਗਲਾ 'ਚ ਇੱਕ ਗੱਲ ਕਹਿਣਾ ਚਾਹੁੰਦਾ ਕਿ আমার প্রিয় বন্ধুরা, বন্ধুজন, আজকে আমাদের নবে গুরু, ਨਾਈਨਥ ਗੁਰੂ ਮਾਰਟਿਅਰ ਡੇ আছে, মানে শহীদি দিবস আছে। এই দিন গুরু তেগ বাহাদুরজিকে শহীদ করা হয়েছিল বাই মুঘল ফোর্স। ওর জন্যে আমি নিবেদন করব সব আমাদের বাঙালি বন্ধুদেরকে কি এই দিনে আপনারা আমাদের গুরুকে শ্রদ্ধাঞ্জলি দেবেন আর এর প্রতি আপনাদের একটা নিষ্ঠা থাকবে।
ਠੀਕ ਹੈ।
ধন্যবাদ।
ਠੀਕ ਹੈ ਜੀ। ਵੈਸੇ ਮੈਂ ਪੰਜਾਬੀ ਨਹੀਂ ਬੰਗਾਲੀ ਨਹੀਂ ਜਾਣਦਾ, ਲੇਕਿਨ ਜੋ ਤੁਸੀਂ ਬੋਲ ਰਹੇ ਸੀ ਨਾ, ਮੈਨੂੰ ਸਮਝ ਆ ਰਿਹਾ ਸੀ ਪੂਰਾ। ਤੁਸੀਂ ਨਿਵੇਦਨ ਵੀ ਕਿਹਾ, ਉਹਦੇ ਵਿੱਚ ਤੁਸੀਂ ਬੰਧੂਆਂ ਦਾ ਨਾਮ ਵੀ ਲਿਆ ਹੈ ਨਾ, ਕਾਫੀ ਕੁਝ ਮੈਨੂੰ ਸਮਝ ਆ ਰਿਹਾ ਸੀ ਸਾਰਾ ਕੁਝ, ਹਾਲਾਂਕਿ ਮੈਂ ਬੋਲ ਨਹੀਂ ਸਕਦਾ। ਤੇ ਸਿੰਘ ਸਾਹਿਬ, ਜਿੱਦਾਂ ਤੁਸੀਂ ਹੁਣ ਬੰਗਾਲੀ ਬੋਲ ਕੇ ਦੱਸੀ ਹੈ, ਮੈਨੂੰ ਚੇਤਾ ਆ ਰਿਹਾ ਸੀ ਭਗਤ ਜੈਦੇਵ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹ ਬੰਗਾਲੀ ਨੇ।
ਬੰਗਾਲੀ ਸੀ।
ਹੈ ਨਾ ਜੀ?
ਹਾਂਜੀ।
ਤੇ ਔਰ ਉਹਨਾਂ ਦੀ ਜਿਹੜੀ ਬਾਣੀ ਹੈ, ਔਰ ਬੜੀ ਮਿੱਠੀ ਬਾਣੀ ਹੈ ਉਹਨਾਂ ਦੀ।
ਬਾਣੀ। ਬੰਗਾਲ 'ਚ ਕਾਫੀ ਲੋਕ, ਕਾਫੀ ਵੱਡੇ ਵੱਡੇ ਪੈਦਾ ਹੋਏ ਨੇ ਵਿਦਵਾਨ, ਜਿਵੇਂ ਰਵਿੰਦਰਨਾਥ ਟੈਗੋਰ ਹੈ।
ਜੀ।
ਇੱਕ ਰਵਿੰਦਰਨਾਥ ਟੈਗੋਰ ਦੀ ਗੱਲ ਮੈਨੂੰ ਯਾਦ ਆਉਂਦੀ ਹੈ ਕਿ ਜਦੋਂ ਪਹਿਲੀ ਵਾਰ ਹਰਮੰਦਰ ਦਰਬਾਰ ਸਾਹਿਬ ਗਏ
ਜੀ।
ਤੇ ਉਹ ਇੰਨਾ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਉਸ ਦਿਨ ਤੋਂ ਕਸਮ ਖਾ ਲਈ ਕਿ ਮੈਂ ਕੇਸ ਨਹੀਂ ਕੱਟਾਂਗਾ।
ਠੀਕ ਹੈ ਜੀ, ਤਾਂ ਹੀ ਉਹਨਾਂ ਦੇ ਵੱਡੇ ਵੱਡੇ ਕੇਸ ਸੀ ਨਾ, ਦਾੜ੍ਹੀ ਵੀ ਸੀਗੀ।
ਹਾਂਜੀ।
ਠੀਕ ਹੈ।
ਫਿਰ ਉਹਨਾਂ ਨੇ ਕਦੀ ਵੀ ਆਪਣੇ ਕੇਸ਼ਾਂ ਨੂੰ ਕੈਂਚੀ ਨਹੀਂ ਲਾਈ।
ਪਹਿਲਾਂ ਕਟਾਉਂਦੇ ਹੋਣੇ ਕੇਸ।
ਪਹਿਲਾਂ ਕਟਾਉਂਦੇ ਸੀਗੇ।
ਠੀਕ ਹੈ।
ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਕੇਸ਼ਾਂ ਨੂੰ ਕੈਂਚੀ, ਉਹ ਪੱਗ ਨਹੀਂ ਬੰਨ੍ਹਦੇ ਸੀ, ਲੇਕਿਨ ਕੇਸ਼ ਖੁੱਲੇ ਰੱਖੇ ਸੀ ਔਰ ਦਾੜ੍ਹੀ ਰੱਖੀ ਸੀ।
ਕੈਂਚੀ ਨਹੀਂ ਲਾਈ। ਦਾੜ੍ਹੀ ਰੱਖੀ ਸੀ। ਸਤਿਕਾਰ ਕਰਦੇ ਸੀ।
ਹਾਂ, ਸਤਿਕਾਰ ਕਰਦੇ ਸੀ।
ਕਿਆ ਬਾਤ ਹੈ ਜੀ।
ਔਰ ਉਹਨਾਂ ਦੀ ਕਵਿਤਾ ਵੀ ਹੈ ਭਾਈ ਤਾਰੂ ਸਿੰਘ ਦੇ ਉੱਤੇ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਅੱਛੀ ਕਵਿਤਾ ਹੈ ਉਹਨਾਂ ਨੇ।
ਅੱਛੀ ਕਵਿਤਾ। ਮੈਂ ਸ਼ਾਇਦ ਦੇਖਿਆ ਵੀ ਹੈ, ਸ਼ਾਇਦ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਬਾਰੇ ਵੀ ਸ਼ਾਇਦ ਉਹਨਾਂ ਨੇ ਕਿਤੇ ਲਿਖਿਆ ਹੋਇਆ।
ਹਾਂ, ਬੰਦਾ ਸਿੰਘ ਬਹਾਦਰ ਤੇ ਔਰ ਤਾਰੂ ਸਿੰਘ ਦੇ ਬਾਰੇ ਉਹਨਾਂ ਨੇ ਬਹੁਤ ਕਵਿਤਾ ਲਿਖੀ ਹੈ।
ਬੰਗਾਲੀ ਦੇ ਵਿੱਚ?
ਹਾਂ, ਬੰਗਾਲੀ ਦੇ ਵਿੱਚ।
ਅੱਛਾ ਜੀ।
ਉਹ ਤੁਸੀਂ ਲੱਭ ਸਕਦੇ ਹੋ ਲਾਇਬ੍ਰੇਰੀ 'ਚ।
ਠੀਕ ਹੈ ਜੀ।
You can find out.
ਤਾਂ ਮਤਲਬ ਕਿ ਬੰਗਾਲੀ ਜਿਹੜੇ ਨੇ ਉਹ ਵੀ ਪੜ੍ਹਦੇ ਤਾਂ ਹੋਣੇ?
ਬਹੁਤ ਰਿਸਪੈਕਟ ਕਰਦੇ ਨੇ।
ਕਿਉਂਕਿ ਰਵਿੰਦਰਨਾਥ ਟੈਗੋਰ ਜੀ ਦੀ ਬੜੀ ਰਿਸਪੈਕਟ ਹੈ।
ਬੰਗਾਲੀ ਬਹੁਤ ਰਿਸਪੈਕਟ ਕਰਦੇ ਆ ਸਿੱਖਾਂ ਦੀ।
ਠੀਕ ਹੈ ਜੀ।
ਔਰ ਅਸੀਂ ਸਾਡੇ ਕਲਚਰ ਨੂੰ ਬਹੁਤ ਅੱਛਾ ਮੰਨਦੇ ਹਾਂ।
ਅੱਛਾ ਜੀ। ਤੇ ਤੁਹਾਡੇ ਜਦੋਂ ਸਰ ਪਰਿਵਾਰ ਦੇ ਵਿੱਚ ਵਿਆਹ ਸ਼ਾਦੀ ਹੁੰਦੀ ਹੈ, ਤੁਸੀਂ ਉੱਥੋਂ ਦੇ ਜਿਹੜੇ ਤੁਹਾਡੇ ਦੋਸਤ ਬਣੀ ਜਾਂਦੇ ਆ ਨਾ?
ਹਾਂ, ਸਾਰੇ ਇਨਵਾਈਟ ਕਰਦੇ ਆ।
ਇਨਵਾਈਟ ਕਰਦੇ ਆ?
ਹਾਂਜੀ, ਹਾਂਜੀ, ਉਹ ਵੀ ਸਾਨੂੰ ਇਨਵਾਈਟ ਕਰਦੇ ਆ।
ਅੱਛਾ ਜੀ।
ਆਪਸ 'ਚ ਅਸੀਂ ਬੜਾ ਅੱਛੀ ਤਰ੍ਹਾਂ ਰਹਿੰਦੇ ਹਾਂ। ਅਸੀਂ ਆਪਣੀ ਸੁਸਾਇਟੀ 'ਚ ਗੁਰਪੁਰਬ ਮਨਾਉਂਦੇ ਹਾਂ ਤੇ ਉਹ ਆਉਂਦੇ ਨੇ, ਸੇਵਾ ਵੀ ਕਰਦੇ ਨੇ, ਕੰਟਰੀਬਿਊਟ ਵੀ ਕਰਦੇ ਨੇ।
ਅੱਛਾ ਜੀ। ਹਾਂ, ਆਖਰੀ ਸਵਾਲ ਹੈ ਮੇਰਾ। ਉਹਨਾਂ ਦੀ ਕਿਹੜੀ ਚੀਜ਼ ਤੁਸੀਂ ਵੇਖਦੇ ਹੋ ਵੀ ਬਹੁਤ ਚੰਗੀ ਹੈ, ਵੀ ਸਾਨੂੰ ਵੀ ਅਡਾਪਟ ਕਰਨੀ ਚਾਹੀਦੀ ਹੈ?
ਉਹ ਬੜੇ ਐਜੂਕੇਟਿਡ ਹੁੰਦੇ ਨੇ ਔਰ ਸੰਗੀਤ ਨੂੰ ਬੜਾ ਪਿਆਰ ਕਰਦੇ ਨੇ।
ਹਾਂ, ਇਹ ਤਾਂ ਹੈ ਜੀ। ਮੈਂ ਸੁਣਿਆ ਵੀ ਜਦੋਂ ਉਹਨਾਂ ਦੀ ਬੱਚਿਆਂ ਦਾ ਜਾਂ ਬੱਚੇ ਦਾ ਕਿਤੇ ਰਿਸ਼ਤਾ ਵੀ ਕਰਨਾ ਹੁੰਦਾ ਹੈ
ਹਾਂ, ਪੁੱਛਦੇ ਨੇ ਕਿ ਸੰਗੀਤ ਆਉਂਦਾ ਹੈ ਕਿ ਨਹੀਂ।
ਸੰਗੀਤ ਆ, ਇਹ ਪੁੱਛਿਆ ਜਾਂਦਾ ਜੀ?
ਹਾਂਜੀ।
ਅੱਛਾ ਜੀ।
ਹਾਂ, ਸਭ ਤੋਂ ਪਹਿਲਾਂ ਇਹ ਪੁੱਛਦੇ ਨੇ ਕਿ ਬੱਚਾ ਸੰਗੀਤ ਜਾਣਦਾ ਹੈ ਕਿ ਨਹੀਂ।
ਅੱਛਾ ਜੀ।
ਖਾਸ ਕਰ ਕੁੜੀਆਂ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦੇ ਨੇ।
ਠੀਕ ਹੈ ਜੀ, ਕਿਉਂਕਿ ਗਰਲ ਹੁੰਦੀ ਹੈ ਜਿਹੜੀ, ਅੱਗੇ ਉਹਨੇ ਨੂੰਹ ਬਣਨਾ ਹੁੰਦਾ, ਅੱਗੇ ਪਰਿਵਾਰ ਨਾਲ ਉਹਨੇ ਹੀ ਸਾਰੀ ਐਜੂਕੇਸ਼ਨ ਕਰਨੀ ਹੁੰਦੀ ਹੈ।
ਕਲਚਰ ਨੂੰ ਉਹਨੇ ਸੰਭਾਲਣਾ ਹੁੰਦਾ।
ਉਹਨੇ ਸੰਭਾਲਣਾ ਹੁੰਦਾ।
ਹਾਂਜੀ, ਹਾਂਜੀ। ਭਾਈ ਜੈਤਾ ਜੀ ਦੀ ਜਿੰਨੀ ਵੀ ਅਸੀਂ ਤਾਰੀਫ ਕਰੀਏ, ਜਿੰਨਾ ਵੀ ਅਸੀਂ ਉਹਨਾਂ ਦੇ ਬਾਰੇ ਸੋਚੀਏ, ਘੱਟ ਹੈ।
ਜੀ। ਜੀ।
ਲੇਕਿਨ ਇਹ ਤੇ ਪੱਕਾ ਹੈ ਕਿ ਇੱਕ ਗੁਰੂ ਦਾ ਹੱਥ ਸੀ ਉਹਨਾਂ ਦੇ ਉੱਤੇ, ਜੀ, ਜੋ ਉਹ ਕੰਮ ਕਰ ਸਕੇ।
ਜੀ।
ਨਹੀਂ ਤਾਂ ਪੋਸੀਬਲ ਨਹੀਂ ਸੀ।
ਬਿਲਕੁਲ। ਭਾਈ ਬਚਿੱਤਰ ਸਿੰਘ ਜੀ ਵੀ ਇਹੀ ਕਹਿੰਦੇ ਆ ਵੀ ਗੁਰੂ ਸਾਹਿਬ ਤੁਸੀਂ ਮੇਰੇ ਬਸ ਪਿੱਠ ਤੇ ਥਾਪੜਾ ਦਿਓ ਮੈਨੂੰ, ਉਹ ਹਾਥੀ ਭਾਵੇਂ ਜਿਹੜੇ ਮਰਜ਼ੀ ਆ ਜੇ, ਹਾਥੀ ਕੀ ਪਹਾੜ ਆ ਜੇ, ਪਹਾੜ ਵੀ ਚੀਰ ਦਿਆਂਗੇ।
ਕਿ ਸਾਨੂੰ ਬਹੁਤ ਹੀ ਸੁਭਾਗਯ ਪ੍ਰਾਪਤ ਹੋਇਆ ਕਿ ਔਰ ਤੁਸੀਂ ਬਹੁਤ ਵੱਡਾ ਕੰਮ ਕਰ ਰਹੇ ਹੋ। ਇਹ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਨਾ, ਇਹ ਜੋੜਨ ਦਾ ਕੰਮ ਕਰ ਰਹੇ ਹੋ। ਇੱਕ ਜਿਵੇਂ ਮੋਤੀਆਂ ਨੂੰ ਜਿਹੜੀ ਮਾਲਾ ਪਿਰੋਂਦੇ ਨਾ, ਉਹ ਧਾਗਾ ਹੋ ਤੁਸੀਂ।
ਇਹ ਪਰਮਾਤਮਾ ਨੇ ਬਖਸ਼ਿਆ, ਇਹ ਸੇਵਾ ਲਾਈ ਹੈ।
ਹਾਂਜੀ।
ਕਿਸੇ ਦੀ ਕੋਈ ਸੇਵਾ ਲਾ ਦਿੰਦਾ, ਕਿਸੇ ਦੀ ਕੋਈ
ਧਾਗਾ ਨਾ ਹੋਵੇ ਤਾਂ ਮਾਲਾ ਵੀ ਨਹੀਂ ਬਣ ਸਕਦੀ।
ਜੀ, ਇਹ ਸਭ ਪਰਮਾਤਮਾ ਦਾ ਹੀ ਹੈ। ਬਹੁਤ ਬਹੁਤ ਧੰਨਵਾਦ ਸਰ।
ਹਾਂਜੀ,
ਤੁਹਾਡਾ ਵੀ ਧੰਨਵਾਦ ਜੀ।
ਹਾਂਜੀ।
ਰੱਬ ਤੁਹਾਨੂੰ ਬਖਸ਼ਿਸ਼ ਦੇਵੇ।
ਤੇ ਸਭ ਤੋਂ ਵੱਡਾ ਧੰਨਵਾਦ ਵੀਰ ਜੀ ਦਾ। ਵੀਰ ਜੀ ਬਿਲਕੁਲ ਫੋਨ ਵੀ ਆ ਰਹੇ ਸੀਗੇ ਵਿੱਚ।
ਬੇਟੇ ਨੇ, ਇਹ ਵੱਡੇ ਬੇਟੇ ਨੇ ਸਿਮਰਨਜੀਤ ਸਿੰਘ।
ਠੀਕ ਹੈ ਜੀ।
ਇਹਨਾਂ ਦਾ।
ਔਰ ਫਾਦਰ ਸਾਹਿਬ ਦੇ ਨਾਲ, ਮਨਜੋਤ ਸਿੰਘ ਜੀ ਦੇ ਨਾਲ ਇਹ ਪੂਰਾ ਹੱਥ ਵਟਾਉਂਦੇ ਆ ਔਰ ਮੈਂ ਬੜਾ ਇਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ। ਡਰਾਈਵ ਕਰਦੇ ਰਹੇ ਔਰ ਬਿਲਕੁਲ ਵੀ ਸ਼ੋਰ ਨਹੀਂ, ਫੋਨ ਆ ਰਹੇ ਸੀਗੇ, ਫੋਨ ਬੰਦ ਕਰਦੇ ਰਹੇ ਤਾਂ ਕਿ ਆਵਾਜ਼ ਨਾ ਵਿੱਚ ਆਵੇ।
ਗੱਲ ਪਹੁੰਚਣੀ ਜ਼ਰੂਰੀ ਹੈ।
ਅਸੀਂ ਅਗਲੇ ਸਾਲ ਚਾਹਾਂਗੇ ਕਿ ਸਾਡੀ ਯਾਤਰਾ ਬਹੁਤ ਹੀ ਵਿਸ਼ਾਲ ਹੋਵੇ, ਬਹੁਤ ਹੀ ਅੱਛੀ ਯਾਤਰਾ ਕੱਢੀਏ।
ਜੀ।
ਅਸੀਂ ਜਿੰਨਾ ਹੋ ਸਕੇ ਗੁਰੂ ਨੂੰ ਸਮਰਪਿਤ ਹੋਈਏ। ਇਹ ਸਾਨੂੰ ਬੇਨਤੀ ਹੈ।
ਜੀ।
ਔਰ ਅਸੀਂ ਇਹੀ ਉਦੇਸ਼ ਰੱਖੀਏ ਆਪਣਾ ਕਿ ਹੁਣੇ ਤੋਂ ਤਿਆਰੀ ਸ਼ੁਰੂ ਕਰ ਦਈਏ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।